NNR news ਤੇ ਤੁਹਾਡਾ ਸਵਾਗਤ ਹੈ। ਮਹਿਤਪੁਰ ਦੇ ਕੁਝ ਤਸਵੀਰਾਂ ਦਿਖਾਵਾਂਗੇ ਕਿ ਦਿਨੇਸ਼ ਮੋਟਰਸ ਜਿੱਥੇ ਕਿ ਅੱਗ ਲੱਗੀ ਸੀ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇੱਧਰ ਦੀਆਂ। ਅਸੀਂ ਗਣੇਸ਼ ਮੋਟਰਸ ਦੇ ਬਿਲਕੁਲ ਸਾਹਮਣੇ ਖੜੇ ਆ। ਛੱਤ ਦੇ ਉੱਪਰ ਅੱਗ ਲੱਗੀ ਹੈ। ਮੌਕੇ ਤੇ ਫਾਇਰ ਬ੍ਰਿਗੇਡ ਵੀ ਪਹੁੰਚੀ ਹੈ ਔਰ ਦੂਜੀ ਗੱਲ ਕਿ ਪੁਲਿਸ ਮੁਲਾਜ਼ਮ ਵੀ ਇੱਥੇ ਪਹੁੰਚੇ ਹੈ। ਉਸ ਤੋਂ ਬਾਅਦ ਜੋ ਤਸਵੀਰਾਂ ਨੇ ਉਹ ਦਿਖਾਵਾਂਗੇ। ਅੰਦਰ ਬਹੁਤ ਜ਼ਿਆਦਾ ਹਨੇਰਾ, ਨੁਕਸਾਨ ਹੋਣ ਤੋਂ ਬਚਾਅ ਹੋਇਆ। ਤੁਸੀਂ ਦੇਖ ਸਕਦੇ ਹੋ ਦਿਨੇਸ਼ ਮੋਟਰ ਦੇ ਜੋ ਮਾਲਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਇੱਧਰ ਦੀਆਂ ਇੱਧਰ ਬਾਈ ਇਹਦੇ ਨਾਲ ਆਪਾਂ ਚਲ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ। ਵੀਰ ਜੀ, ਅੱਗ ਲੱਗੇ, ਹੁਣ ਤਾਂ ਚੱਲ ਬਚਾਅ ਹੋ ਗਿਆ।
ਹਾਂਜੀ, ਇਹ ਦੇਖੋ ਜੀ, ਅਸੀਂ ਅੱਠ ਵਜੇ ਗਏ ਆ, ਸਾਢੇ ਸੱਤ ਦੀਵਾਲੀ ਦਾ ਸੀਗਾ, ਠੀਕ ਹੈ, ਤੇ ਸੇਲ ਸੂਲ ਕਰਕੇ ਗਏ ਆ, ਕਾਫੀ ਸੇਲ ਹੋਈ ਹੈ।
ਕੀ ਕੀ ਕਾਰਨ ਕੀ ਸੀ, ਕਿਸ ਤਰ੍ਹਾਂ ਅੱਗ ਲੱਗੀ, ਕੁਝ ਪਤਾ ਲੱਗਿਆ?
ਤੇ ਕੀ ਕਹਿ ਸਕਦੇ ਜੀ, ਹੁਣ ਪਟਾਕੇ ਦੀਵਾਲੀ ਦੇ ਦਿਨ ਹੈ, ਹੋ ਸਕਦਾ ਉੱਪਰ ਕੋਈ ਪਟਾਕਾ ਡਿੱਗਿਆ।
ਇਹ ਅੱਗ ਕ- ਕਿੰਨਾ ਕੋ ਟਾਈਮ ਸੀ, ਕਦੋਂ ਅੱਗ ਲੱਗੀ ਹੈ?
ਇਹ ਜੀ ਮੈਨੂੰ ਫੋਨ ਘੱਟੋ ਘੱਟ, ਮੈਂ ਤਾਂ ਨਕੋਦਰ ਤੋਂ ਜੀ ਬਿਲੋਂਗ ਕਰਦਾ, ਠੀਕ ਹੈ ਜੀ, ਤੇ ਮਤਲਬ ਕਾਫੀ ਫੋਨ ਆ ਗਏ ਮੈਨੂੰ ਦੋ ਚਾਰ ਮਿੰਟ 'ਚ ਹੀ ਭਾਜੀ ਹੈਗੀ। ਮੇਰੇ ਕਾਫੀ ਸੱਜਣ ਮਿੱਤਰ ਗੁਆਂਢ ਦੇ ਵਿੱਚ ਵੀ ਹੈਗੇ, ਨਾਲ ਦਾ ਵੀ ਮੈਂ ਸਟੋਰ ਲਿਆ ਹੋਇਆ ਵਾ, ਠੀਕ ਹੈ ਜੀ। ਉਹਨਾਂ ਨੇ ਫੋਨ ਕੀਤਾ ਕਿ ਭਾਜੀ ਆਈ ਅੱਗ ਲੱਗੀ ਉੱਪਰ। ਦੇਖਿਆ ਮੈਂ ਉੱਪਰ ਦੇਖਿਆ ਜੀ, ਕਬਾੜ ਕਾਫੀ ਚੁਕਾ ਦਿੱਤਾ ਸੀਗਾ ਵੀ ਸਾਨੂੰ ਡਰ ਸੀਗਾ ਵੀ ਹਰੇਕ ਸੀਜ਼ਨ ਤੇ ਲਾਈਦਾ ਵੀ ਉੱਪਰ ਕਾਫੀ ਕਬਾੜ ਕਬੂੜ ਹੁੰਦਾ, ਕੋਈ ਅੱਗ ਲੱਗਣ ਦਾ ਡਰ ਹੁੰਦਾ ਹੈ ਨਾ ਸਾਰਾ ਕੁਝ। ਫਿਰ ਵੀ ਉੱਪਰੋਂ ਲੱਗਾ ਸੀਗਾ। ਉੱਪਰ ਮੇਰੇ ਹਿਸਾਬ ਨਾਲ ਜੋ ਮੈਨੂੰ ਲੱਗ ਰਿਹਾ ਟੈਂਟ ਵਗੈਰਾ ਸੀ ਪਿੱਛੇ ਨੂੰ ਪਏ ਸੀਗੇ, ਤਾਰਾਂ ਜਾ ਰਹੀਆਂ ਵਾ ਕੇਬਲ ਦੀਆਂ ਜਾਂ ਕੁਛ। ਕੇਬਲ ਵਾਲਿਆਂ ਨੂੰ ਵੀ ਕਿਹਾ, ਨੈੱਟ ਵਾਲਿਆਂ ਵੀ ਤੁਸੀਂ ਤਾਰਾਂ ਕਰ ਲਓ ਭਾਜੀ, ਕਰ ਲੈਂਦੇ ਆ। ਉਹ ਹੋ ਸਕਦਾ ਪਟਾਕੇ ਉੱਤੇ ਪੈ ਗਏ ਹੋਣ। ਬਾਕੀ ਫਾਇਰ ਬ੍ਰਿਗੇਡ ਵਗੈਰਾ ਥੋੜੀ ਜਿਹੀ ਟਾਈਮ ਤੇ ਆ ਗਈ ਸੀਗੀ, ਬਚਾਅ ਹੋ ਗਿਆ।
ਜਿਹਦੇ ਕਰਕੇ ਬਚਾਅ ਹੋ ਗਿਆ। ਮੋਟਰਸਾਈਕਲ ਵਗੈਰਾ ਅੰਦਰ ਹੀ ਖੜੇ ਹੁੰਦੇ ਆ ਸਾਰੇ।
ਹਾਂ, ਮੋਟਰਸਾਈਕਲ ਅੰਦਰ ਬਿਲਕੁਲ ਅੰਦਰ ਹੀ ਖੜੇ, ਸਟਾਕ ਸਾਡਾ ਸੇਫ ਹੈ, ਕੋਈ ਇਦਾਂ ਦੀ ਦਿੱਕਤ ਨਹੀਂ। ਬਾਕੀ ਇਹ ਹੈ ਕਬਾੜ ਜਿਹੜਾ ਚਲੋ ਜੋ ਵੀ ਹੈਗਾ ਪਰਮਾਤਮਾ ਦੇ ਬਚਾਅ ਹੋ ਗਿਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ।
ਤੇ ਜੇਕਰ ਆਪਾਂ ਗੱਲ ਕਰੀਏ ਜਿੱਦਾਂ ਕਿ ਬਾਹਰੋਂ ਇਹ ਨੁਕਸਾਨ, ਕੋਈ ਨੁਕਸਾਨ ਹੋਰ ਹੋਇਆ ਹੋਵੇ?
ਹਾਂਜੀ, ਬਾਹਰੋਂ ਕੁਝ ਨਹੀਂ, ਬਸ ਫਰੰਟ ਤੇ ਆ ਥੋੜੀ ਜੀ, ਨਾਲ ਦੇ ਥੋੜੇ ਜਿਹੇ ਹੈਗੇ ਆ ਜੀ ਬਲੈਤੀਏ, ਮਤਲਬ ਹੁਣ ਉਹ ਬਾਹਰ ਗਏ ਹੋਏ ਆ, ਉਹਨਾਂ ਦਾ ਕੋਈ ਜ਼ਿਆਦਾ ਨਹੀਂ ਕਹਿ ਸਕਦੇ, ਕੋਈ ਹੀਟ ਹੋਈ ਆ, ਕੋਈ ਨੁਕਸਾਨ ਨਹੀਂ ਹੋਇਆ ਜੀ, ਬਿਲਕੁਲ ਠੀਕ ਹੈ।
ਤੁਹਾਨੂੰ ਮੌਕੇ ਤੇ ਕਿਸੇ ਨੇ ਫੋਨ ਕੀਤਾ ਕਿ ਭਾਈ ਅੱਗ ਲੱਗੀ ਹੈ ਉੱਥੇ ਕਿਤੇ?
ਹਾਂਜੀ, ਸਾਰੇ ਨਾਲ ਦੇ ਹੈਗੇ ਆ ਜੀ, ਮੇਰੇ ਫਰੈਂਡ ਹੈਗੇ ਆ, ਸਾਜਨ ਭਾਜੀ ਹੁਣੀ, ਭਾਜੀ ਆਈਓ ਜੀ, ਇਹ ਹੈਗੇ ਜੀ, ਇਹਨਾਂ ਨੇ ਨਾਲ ਹੀ ਫੋਨ ਕੀਤਾ, ਇਹਨਾਂ ਦੇ ਫਾਦਰ ਸਾਹਿਬ ਨੇ ਵੀ ਕੀਤਾ ਵੀ ਬਚਾਅ ਹੋ ਗਿਆ, ਕਹਿੰਦੇ ਵੀ ਆ ਜਾਓ ਅਸੀਂ ਹੈਗੇ, ਤੁਸੀਂ ਕੋਈ ਗੱਲ ਨਹੀਂ। ਮੈਂ ਕਿਹਾ ਜੀ ਮੈਂ ਨਹੀਂ ਵੀ ਹੈਗਾ, ਗੈਰ ਹਾਜ਼ਰੀ, ਤੁਸੀਂ ਤਾਲਾ ਤੋੜ ਲਓ, ਜੇ ਕੋਈ ਦਿੱਕਤ ਹੈਗੀ ਤਾਂ ਦੇਖ ਲਓ, ਕੋਈ ਬਿਲਕੁਲ ਠੀਕ ਆ।
ਮੌ- ਮੌਕੇ ਤੇ ਫਾਇਰ ਬ੍ਰਿਗੇਡ ਪ੍ਰਸ਼ਾਸਨ ਪਹੁੰਚ ਚੁੱਕਿਆ ਸੀ?
ਹਾਂਜੀ, ਮੈਂ ਮੈਂ ਨਕੋਦਰ ਤੋਂ ਆ ਰਿਹਾ ਜੀ, ਅੱਧੇ ਘੰਟਾ ਮੈਨੂੰ ਲੱਗ ਜਾਂਦਾ, ਉਸ ਤੋਂ ਪਹਿਲਾਂ ਪਹੁੰਚ ਚੁੱਕੇ ਸੀ। ਮੇਰੇ ਕਾਫੀ ਫਰੈਂਡ ਸਰਕਲ ਦੇ ਵਿੱਚ ਹੈਗੇ, ਉਹ ਪਹਿਲਾਂ ਹੀ ਉਸ ਤੋਂ ਪਹਿਲਾਂ ਪਹੁੰਚ ਚੁੱਕੇ ਸੀ, ਕੋਈ ਇੱਦਾਂ ਦੀ ਬਿਲਕੁਲ ਠੀਕ।
ਇੱਥੇ ਜੋ ਮੌਕੇ ਤੇ ਸਭ ਤੋਂ ਪਹਿਲਾਂ ਪਹੁੰਚਿਆ ਤੁਹਾਡਾ ਕੋਈ ਇੱਥੇ ਬੰਦਾ ਹੋਵੇ?
ਉਹ ਜੀ ਪਹਿਲਾਂ ਤਾਂ ਚਲੋ ਚੌਂਕੀਦਾਰ ਹੈਗਾ, ਉਸ ਤੋਂ ਪਹਿਲਾਂ ਮੇਰੇ ਆ ਸਾਜਨ ਸਾਜ ਰਾਜਨ ਭਾਜੀ ਆਈਓ ਜਰਾ, ਠੀਕ ਹੈ ਜੀ, ਇਹਨਾਂ ਨੇ ਮੈਨੂੰ ਫੋਨ ਕੀਤਾ ਸੀ।
ਅਹ ਤੁਸੀਂ ਫੋਨ ਤੁਸੀਂ ਫੋਨ ਕੀਤਾ ਸੀਗਾ ਜੀ?
ਨਹੀਂ, ਐਕਚੁਅਲੀ ਮੈਂ ਨਹੀਂ, ਮੈਂ ਬ੍ਰਦਰ ਸੀ ਮੇਰਾ, ਉਹਨੇ ਫੋਨ ਕੀਤਾ ਸੀ।
ਬ੍ਰਦਰ ਸੀਗੇ ਜੋ ਜੋ ਉਹਨਾਂ ਨੇ ਤੁਹਾਨੂੰ ਦੱਸਿਆ ਹੋਣਾ ਕੀ ਹਾਲਾਤ, ਕਿੰਨਾ ਕਿਉਂ ਭਿਆਨਕ ਅੱਗ ਸੀ ਜਦੋਂ ਲੱਗੀ ਹੋਈ ਸੀ ਇੱਥੇ?
ਹਾਂਜੀ। ਅੱਗ ਤਾਂ ਕਾਫੀ ਜ਼ਿਆਦਾ ਸੀਗੀ, ਪਹਿਲਾਂ ਥੋੜ੍ਹੀ ਹਲਕੀ ਅੱਗ ਹੋਈ, ਉੱਪਰ ਤੇਲ ਵਗੈਰਾ ਹੈਗਾ ਸੀਗਾ, ਉਹਦੀ ਅੱਗ ਬਹੁਤ ਤੇਜ਼ ਹੋ ਗਈ।
ਉੱਪਰ ਸਮਾਨ ਕੀ ਕੀ ਪਿਆ ਸੀਗਾ ਜੋ ਛੱਤ ਦੇ?
ਸਮਾਨ ਨਹੀਂ ਭਾਜੀ ਪਤਾ, ਸਮਾਨ ਕਬਾੜ ਹੀ ਸੀਗਾ ਇਹਨਾਂ ਦਾ, ਟਾਇਰ ਵਗੈਰਾ ਸੀਗੇ।
ਕਬਾੜੀ ਸੀ, ਉਹਦੇ ਕਰਕੇ ਲੱਗੀ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗਣੇਸ਼ ਮੋਟਰ ਦੀਆਂ ਤਸਵੀਰਾਂ ਨੇ। ਅੱਗੇ ਇਹ ਸਾਹਮਣੇ ਜੋ ਟੈਂਟ ਦਾ ਜ਼ਿਕਰ ਹੁੰਦਾ ਹੈ, ਤਾਂ ਇਹ ਟੈਂਟ ਦਾ ਤਸਵੀਰ ਪਿਆ, ਕਹਿੰਦੇ ਕਿ ਉੱਪਰ ਟੈਂਟ ਲੱਗਿਆ ਹੋਇਆ ਸੀ ਜਿਸ ਕਰਕੇ ਅੱਗ ਲੱਗੀ ਹੈ। ਦੂਜੇ ਪਾਸੇ ਇੱਕ ਹੋਰ ਗੱਲ ਸਾਹਮਣੇ ਆਈ ਹੈ ਕਿ ਉੱਪਰ ਕੁਛ ਕਬਾੜ ਪਿਆ ਸੀ, ਪਰ ਸਮਾਨ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ, ਮੋਟਰਸਾਈਕਲਾਂ ਦਾ ਨੁਕਸਾਨ ਨਹੀਂ ਹੋਇਆ, ਪ੍ਰਮਾਤਮਾ ਦੀ ਕਿਰਪਾ ਰਹੀ ਹੈ। ਤਾਂ ਇੱਧਰ ਤਸਵੀਰਾਂ ਦੇਖ ਸਕਦੇ ਹੋ। ਬਾਈ ਜੀ, ਤੁਸੀਂ ਇੱਥੇ ਕੰਮ ਕਰਦੇ ਹੋ, ਕੀ ਕਰਦੇ ਹੋ?
ਚੌਂਕੀਦਾਰ ਦੇ ਸਿਕਿਉਰਿਟੀ ਗਾਰਡ।
ਤੁਸੀਂ ਇੱਥੇ ਚੌਕੀਦਾਰ ਹੋ, ਤੁਸੀਂ ਇੱਥੇ ਸੀ ਮੌਜੂਦ?
ਹਾਂਜੀ, ਨਹੀਂ, ਮੈਂ ਭਾਜੀ ਨਹੀਂ ਸੀ, ਮੇਰਾ ਬ- ਬੰਦਾ ਇੱਕ ਇੱਥੇ ਪਹਿਲਾਂ ਆ ਗਿਆ ਸੀਗਾ। ਅਸੀਂ ਦੋ ਚੌਂਕੀਦਾਰ ਆ, ਸਾਡੇ ਦੋ ਸਟੋਰ ਆ ਜਿੱਦਾਂ, ਇਹਨਾਂ ਦੀ ਡਿਊਟੀ ਉਧਰ ਹੁੰਦੀ ਆ।
ਜਦੋਂ ਤੁਸੀਂ ਇੱਥੇ, ਤੁਹਾਡੀ ਡਿਊਟੀ ਇੱਥੇ ਸੀ ਜਾਂ ਕਿ ਕਿੱਦਾਂ ਦਾ ਕੀ ਅ, ਕੋਈ ਪਤਾ ਲੱਗਾ ਤੁਸੀਂ ਮੌਕੇ ਸੀ ਜਾਂ ਕਿਸ ਤਰ੍ਹਾਂ ਲੱਗੀ, ਕੀ ਹੋਇਆ?
ਹਾਂਜੀ। ਮੈਂ ਮੌਕੇ ਮੈਂ ਮੌਕੇ ਤੇ ਨਹੀਂ, ਸਾਡੇ ਭਾਜੀ ਨੇ ਮੌਕੇ ਤੇ ਸੀਗੇ, ਇਹਨਾਂ ਨੇ ਫੋਨ ਕੀਤਾ।
ਨਹੀਂ ਮੌਕੇ ਤੇ ਸੀਗੇ ਤੁਸੀਂ, ਕਿਸ ਤਰ੍ਹਾਂ ਅੱਗ ਲੱਗੀ ਤੁਹਾਨੂੰ ਪਤਾ ਲੱਗਿਆ ਕੁਝ?
ਹਾਂ, ਮੌਕੇ ਤੇ ਸੀਗੇ।
ਭਾਜੀ, ਮੈਂ ਇੱਥੇ ਆਇਆ ਸਾਢੇ ਅੱਠ ਵਜੇ, ਸਾਢੇ ਅੱਠ ਵਜੇ ਆਇਆ, ਕੋਈ ਪੌਣੇ ਕੁ ਨੌ ਵਜੇ ਇੱਥੇ ਬੰਦੇ ਆਏ ਭੱਜੇ ਦੋ ਮੇਰੇ ਕੋਲ। ਮੈਨੂੰ ਕਹਿੰਦੇ ਵੀ ਇੱਦਾਂ ਕਰਕੇ ਉੱਤੇ ਧੂੰਆਂ ਨਿਕਲਦਾ। ਮੈਂ ਪਿੱਛੇ ਹੋ ਕੇ ਵੇਖਿਆ ਤੇ ਉੱਤੋਂ ਭਾੜਾ ਮੜ ਮੱਚਣ ਡਿਆ। ਫਿਰ ਮੈਂ ਇੱਥੋਂ ਭੱਜਾ, ਮੈਂ ਜਾ ਕੇ ਤੇ ਉਧਰ ਬੂਹਾ ਖਲਾਇਆ ਕਿਸੇ ਦਾ, ਉਧਰੋਂ ਖਲਾ ਕੇ।
ਕੁਝ ਗੱਲਾਂ ਇਹ ਵੀ ਉੱਠ ਰਹੀਆਂ, ਕਹਿੰਦੇ ਸਾਨੂੰ ਕਿਸ ਤੇ ਸ਼ੱਕ ਵਗੈਰਾ, ਇਦਾਂ ਦੀਆਂ ਗੱਲਾਂ ਵੀ ਹੋ ਰਹੀਆਂ ਵਾ।
ਨਹੀਂ,
ਸ਼ੱਕ ਤੇ ਉਹ ਇਦਾਂ ਦਾ ਤਾਂ ਕੋਈ ਰੋਲਾ ਨਹੀਂ, ਜਿੰਦੇ ਲੱਗੇ ਭਾਜੀ ਇੱਥੇ ਬੰਦੇ ਆ, ਹੋਰ ਕਿੱਧਰ ਦੀ ਚੜਨਾ ਉਹਨਾਂ ਨੇ, ਪਹਿਲਾਂ ਇਹ ਦੱਸੋ।
ਇੱਦਾਂ ਦਾ ਕੋਈ ਰੌਲਾ ਨਹੀਂ। ਜਿੰਦੇ ਲੱਗੇ ਚਾਰ
ਇਹ ਤਾਂ ਐਵੇਂ ਬਸ ਕੀ ਵਾਧੂ ਦੀਆਂ ਗੱਲਾਂ ਬਣਾਉਣ ਵਾਲੀ ਗੱਲ ਆ, ਜਿੱਦਾਂ ਨਾ ਕੋਈ ਰੰਜਿਸ਼ਬਾਜੀ ਕਰਨੀ ਆ ਜਾਂ ਉਹਨਾਂ ਨਾਲ ਕਰਨੀ ਜਾਂ ਉਹ ਜਿਨ੍ਹਾਂ ਨਾਲ ਕੋਈ ਰੋਲਾ ਗੋਲਾ ਚੱਲਦਾ ਏਜੰਸੀ ਲਈ ਆ, ਏਦਾਂ ਦਾ ਕੋਈ ਰੋਲਾ ਨਹੀਂਗਾ ਭਾਜੀ।
ਭਾਜੀ, ਚਾਰ ਸਵੇਰੇ ਜਿੰਦੇ ਲੱਗੇ ਆ। ਫੇਰ ਜਿੰਦੇ ਲੱਗੇ, ਮੈਂ ਉਧਰ ਦੀ ਜਾ ਕੇ ਵੇਖਿਆ। ਮੈਂ ਪਹਿਲੋਂ ਪੌੜੀ ਵੇਖਦਾ ਰਿਹਾ, ਪੌੜੀ ਨਹੀਂ ਕਿਸੇ ਦੀ ਸੀ। ਮੈਂ ਉਧਰ ਦੀ ਜਾ ਕੇ ਕਿਸੇ ਦੇ ਘਰੋਂ ਬੂਹਾ ਖਲਾ ਕੇ ਉਧਰੋਂ ਵੇਖਿਆ ਤੇ ਉੱਤੇ ਅੱਗ ਲੱਗੀ ਆ।
ਇੱਥੇ ਦੋ ਚੌਂਕੀਦਾਰ ਆ ਭਾਜੀ ਇੱਥੇ।
ਫੇਰ ਥੱਲੇ ਭੱਜੇ ਆ, ਫੇਰ ਆਉਂਦਿਆਂ ਨੂੰ ਵੇਖਿਆ ਤੇ ਇਹ ਜਿੰਦੇ ਭੰਨਣ ਡਿਆ ਆ। ਜਿੰਦਾ ਜਿੰਦਾ ਭੰਨ ਕੇ ਤਾਂ ਵੇਖਿਆ ਤਾਂ ਅੱਗ ਉੱਤੇ ਪੌੜੀਆਂ ਤੱਕ ਆ ਗਈ ਆ।
ਦੋ ਚੌਂਕੀਦਾਰ ਇੱਥੇ ਹੁੰਦੇ ਆ, ਏਦਾਂ ਦਾ ਕੋਈ ਰੋਲਾ ਗੋਲਾ ਨਹੀਂਗਾ ਭਾਜੀ। ਗੱਲ ਬਣਾਉਣੀ ਜਿਹੜੀ ਮਰਜ਼ੀ ਬਣਾਈ ਜਾਓ, ਵੀ ਮੰਨ ਲਓ ਮੈਂ ਫਲਾਨਾ ਹੋ ਗਿਆ, ਢਮਕਾਨਾ ਹੋ ਗਿਆ, ਏਦਾਂ ਦਾ ਕੋਈ ਰੋਲਾ ਗੋਲਾ ਨਹੀਂਗਾ ਭਾਜੀ ਯਾਰ। ਇੱਥੇ ਚੌਂਕੀਦਾਰ ਮੌਜੂਦ ਆ ਭਾਜੀ।
ਤਾਂ ਤਸਵੀਰਾਂ ਗਣੇਸ਼ ਅ, ਮੋਟਰਸ ਦੀਆਂ ਤਸਵੀਰਾਂ ਨੇ ਜੋ ਤੁਸੀਂ ਦੇਖ ਸਕਦੇ ਹੋ। ਉੱਪਰ ਅ, ਜੋ ਇਸ ਸਾਹਮਣੇ ਜੋ ਫਰੰਟ ਏਜੰਸੀ ਦਾ, ਤਾਂ ਉੱਪਰ ਅ, ਜਿੱਦਾਂ ਕਬਾੜ ਪੈਸਾ, ਆਪਾਂ ਜਿੱਦਾਂ ਕਿ ਕੋਠੇ ਤੇ ਕਹਿ ਸਕਦੇ ਹਾਂ ਕਿ ਉੱਪਰ ਪੈਸੇ ਕਿ ਟੈਂਟ ਲੱਗਿਆ ਸੀ, ਉਸ ਦਾ ਕਾਰਨ ਵੀ ਮੰਨਿਆ ਜਾ ਸਕਦਾ ਹੈ। ਪਰ ਕਿਤੇ ਨਾ ਕਿਤੇ ਜੋ ਦੁੱਧ ਵਾਲੀ ਹੈ, ਜਦੋਂ ਕੋਈ ਪਟਾਕਾ ਅਸਤਬਾਜੀ ਜਦੋਂ ਉੱਪਰ ਅ, ਡਿੱਗਦੀ ਹੈ ਤਾਂ ਜਦੋਂ ਕਬਾੜ ਪੈਸਾ ਤਾਂ ਉਸ ਦਾ ਵੀ ਕਾਰਨ ਬਣ ਸਕਦਾ ਹੈ। ਤਾਂ ਇੱਥੇ ਅ, ਇੱਧਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਹਾਂ ਵੀਰ ਜੀ, ਤੁਸੀਂ ਵੀ ਮੌਕੇ ਤੇ ਪਹੁੰਚੇ ਹੋਏ ਹੋ, ਕੁਝ ਕਹਿਣਾ ਚਾਹੋਗੇ?
ਠੀਕ ਹੈ ਜੀ, ਬਚਾਅ ਹੋ ਗਿਆ।
ਬਚਾਅ ਹੋ ਗਿਆ, ਚਲੋ ਸ਼ੁਕਰ ਹੈ ਪਰਮਾਤਮਾ ਪਰਮਾਤਮਾ ਦਾ ਬਚਾਅ ਹੋ ਗਿਆ।
ਬਾਕੀ ਇਨਵੈਸਟੀਗੇਸ਼ਨ ਕਰਦੇ ਹਾਂ ਆਪਾਂ, ਕਰਦੇ ਹਾਂ ਰਿਪੋਰਟ ਵਗੈਰਾ।
ਕਾ- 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 ਕੋਈ ਲੱਗਦਾ ਹੈ ਕਿ ਲੱਗ- ਲੱਗਦਾ ਹੈ ਕੀ ਹੈ ਕਿ ਕੋਈ ਕਾਰਨ? ਤੁਸੀਂ ਵੀ ਕਾਫੀ ਟਾਈਮ ਤੋਂ ਏਜੰਸੀ ਦੇ ਵਿੱਚ ਹੀ ਹੋ,
ਨਹੀਂ, ਕਾਫੀ ਟਾਈਮ ਤੋਂ ਨਹੀਂ, ਥੋੜਾ ਟਾਈਮ ਹੋਇਆ।
ਕਿ ਕੋਈ ਕਾਰਨ ਪਤਾ ਲੱਗਦਾ ਕਿ ਇੱਕ ਬੰਦੇ ਦੇ ਇੱਕ ਸੋਚ ਮਾਈਂਡ ਹੁੰਦਾ ਭਾਈ ਇਸ ਤਰ੍ਹਾਂ ਇਹ ਹੋਇਆ ਵਾ?
ਇਹ ਦੇਖੋ ਜੀ, ਆਪਾਂ ਕੈਮਰੇ ਚੈੱਕ ਕਰਾਉਂਦੇ ਆ, ਰੱਬ ਕਰੇ ਤਾਂ ਕੁਦਰਤੀ ਹੋਵੇ, ਬਾਕੀ ਜੇ ਉੱਦਾਂ ਹੋਵੇ ਤਾਂ ਪਤਾ ਲੱਗ ਜਾਣਾ।
ਕੀ ਲ- ਲੱਗਦਾ ਕੀ ਹੈ, ਕੁਦਰਤੀ ਹੈ ਜਾਂ ਕਿਸ ਨੂੰ ਕੋਈ ਛੇੜਛਾੜ ਕੀਤੀ ਹੈ?
ਇਹ ਮੈਂ ਤੁਹਾਨੂੰ ਕਹਿ ਰਿਹਾ, ਕੈਮਰਾ ਚੈੱਕ ਕਰਾਵਾਂਗੇ ਫਿਰ ਪਤਾ ਲੱਗੂ, ਜੇ ਕੋਈ ਮੂਹਰੇ ਹਰਕਤ ਹੁੰਦੀ ਪਤਾ ਲੱਗ ਜਾਣਾ। ਠੀਕ ਹੈ।
ਤਾਂ ਤੁਸੀਂ ਵੀਰ ਜੀ ਇਸ ਤਰ੍ਹਾਂ ਪਹਿਲਾਂ ਏਜੰਸੀ ਹੋਰ ਕੋਲ ਸੀਗੇ ਤੁਸੀਂ, ਉਹ- ਉਹ ਬਾਅਦ ਚ ਤੁਸੀਂ ਲਈ ਹੈ ਕੋਈ? ਪਹਿਲਾਂ ਜੋ ਏਜੰਸੀ ਦੇ ਮਾਲਕ ਸੀ ਗਣੇਸ਼ ਚੋਪੜੇ ਨਾਲ ਹੀ ਆਏ ਸਾਰੇ।
ਇੱਥੇ ਹੀ ਆ ਵੀਰ ਜੀ, ਉਹ ਵੀ ਹਰਗੋਬਿੰਦ ਚੋਪੜਾ ਜੀ ਨਾਲ ਹੀ ਖੜੇ ਨੇ। ਹਾਂਜੀ।
ਤਾਂ ਇਹ ਤਸਵੀਰਾਂ ਮਹਿਤਪੁਰ ਦੇ ਨੇ। ਹੋਰ ਵੀਰ ਜੀ ਕੁਝ ਕਹਿਣਾ ਚਾਹੋ ਤਾਂ ਉਹਨੂੰ ਕਿਸੇ ਤੋਂ ਕੋਈ ਸ਼ੱਕ ਡਾਊਟ ਹੋਵੇ?
ਨਹੀਂ ਜੀ, ਸ਼ੱਕ ਕਿਸੇ ਤੇ ਨਹੀਂ ਹੈ ਤੇ ਮੇਰੇ ਹਿਸਾਬ ਨਾਲ ਤਾਂ ਕੁਦਰਤੀ ਹੈ ਜੀ, ਜੋ ਉੱਪਰੋਂ ਲੱਗ ਰਿਹਾ ਕਾਫੀ ਸਾਈਡ ਤੋਂ ਹੀ ਆ ਜੀ, ਮੈਨੂੰ ਤਾਂ ਲੱਗ ਰਿਹਾ ਪਟਾਕੇ ਤੋਂ ਹੀ ਆ, ਬਾਕੀ ਕੁਦਰਤ ਹੈ, ਹੋਰ ਚੁੱਕਿਆ ਨਹੀਂ।
ਭਾਜੀ, ਪਟਾਕੇ ਪਟੂਕੇ ਤਾਂ ਹੋਰ ਕੋਈ ਚੱਕਰ ਨਹੀਂ ਗਾ।
ਪਟਾਕਾ
ਕੈਮਰਿਆਂ ਤੋਂ ਬਾਕੀ
ਪਟਾਕੇ ਪਟੂਕੇ ਦੀਆਂ।
ਕਿਉਂਕਿ ਤੁਹਾਡੇ ਬੰਦਿਆਂ ਦੇ
ਪਤਾ ਲੱਗ ਜਾਣਾ, ਕੋਈ ਸ਼ਰਾਰਤ ਨਹੀਂ, ਕਿਉਂਕਿ ਚੌਂਕੀਦਾਰ ਆ ਸੱਤ ਵਜੇ ਦਾ ਹੈਗਾ ਜੀ, ਦੋ ਬੰਦੇ ਰੱਖੇ ਇਸੇ
ਬਾਕੀ ਕੋਈ ਚੌਂਕੇ
ਇੱਕ ਗੱਲ ਹੋਰ ਵੀ, ਤੁਸੀਂ ਤਾਂ ਥੋੜੇ ਲੇਟ ਪਹੁੰਚੋ, ਪਰ ਆਸ-ਪਾਸ ਦੇ ਬੰਦੇ ਸਾਰੇ ਅੱਗ ਨੂੰ ਬੁਝਾਉਣ ਚ ਲੱਗੇ ਸੀ।
ਲਈ। ਹਾਂਜੀ, ਨਹੀਂ ਚੌਂਕੀਦਾਰ ਹੈਗਾ, ਜਿੱਦਾਂ ਮੇਰਾ ਬੰਦਾ ਹੀ ਆ ਜੀ, ਮੈਂ ਹੋ ਗਿਆ ਜਾਂ ਹੋ ਗਿਆ, ਕੈਮਰੇ ਲੱਗੇ ਆ।
ਫਾਇਰ ਬ੍ਰਿਗੇਡ
ਹੁਣ ਇਹਨਾਂ ਨੇ ਵੀ ਦੇਖਿਆ, ਇੱਥੇ ਬੈਠੇ ਹੁੰਦੇ ਆ ਸਾਹਮਣੇ ਬੈਠੇ, ਕਹਿੰਦੇ ਵੀ ਕੋਈ ਨਹੀਂ, ਅੱਠ ਵਜੇ ਦੇ ਬਿਲੋਂਗ ਕਰਦੇ ਆ, ਮਤਲਬ ਅੱਠ ਵਜੇ ਦੇ, ਕਹਿੰਦੇ ਨਹੀਂ ਕੋਈ ਨਹੀਂ, ਪਟਾਕੇ ਤੋਂ ਹੀ ਹੋ ਸਕਦਾ, ਬਾਕੀ ਕੁਝ ਕਹਿ ਨਹੀਂ ਸਕਦੇ। ਕੈਮਰੇ ਅਸੀਂ ਕੱਲ੍ਹ ਨੂੰ ਸਵੇਰੇ ਚੈੱਕ ਕਰਾਂਗੇ। ਹੁਣ ਲਾਈਟ ਬੰਦ ਹੋਈ ਆ, ਸਾਰਾ ਡੀਵੀਆਰ ਵਗੈਰਾ ਸੜ ਗਿਆ ਹੋਇਆ ਵਾ, ਉਹ ਦੇਖਾਂਗੇ ਜੀ।
ਤਾਂ ਮਹਿਤਪੁਰ ਗਣੇਸ਼ ਮੋਟਰਸ ਏਜੰਸੀ ਦੀਆਂ ਤਸਵੀਰਾਂ ਨੇ।
ਭਾਜੀ, ਮੈਂ ਮੈਂ ਇੱਥੇ ਸੀਗਾ, ਕੋਈ ਇਦਾਂ ਦੀ ਗੱਲਬਾਤ ਨਹੀਂ ਕਿ ਮੈਂ ਇੱਥੋਂ ਉੱਠਿਆ ਵਾਂ, ਇੱਥੇ ਬੰਦੇ ਆਏ ਦੋ, ਮੈਨੂੰ ਕਹਿੰਦੇ ਵੀ ਇਦਾਂ ਕਰਕੇ ਅੱਗ ਲੱਗੀ ਤੇ ਮੈਂ ਵੇਖਿਆ ਤੇ ਉੱਤੇ ਭੜਾਂਬੜ ਮੱਚਣ ਡਿਆ।
ਪੁਲਿਸ, ਹਾਂਜੀ,
ਇਧਰੋਂ ਭੱਜ ਕੇ ਗਿਆ, ਉਧਰੋਂ ਜਾ ਕੇ ਇਹਦਾ ਬੂਹਾ ਖਲਾ ਕੇ ਉਧਰੋਂ ਵੇਖ ਕੇ ਫੇਰ ਇਧਰ ਨੂੰ ਭੱਜੇ ਆ ਤੇ ਇਧਰ ਨੂੰ ਆ ਕੇ ਤਾਲਾ ਤੋੜਿਆ, ਤਾਲਾ ਤੋੜ ਕੇ ਉੱਤੇ ਵੇਖਿਆ ਤਾਂ ਬਾਹਲੀ ਜ਼ਿਆਦਾ ਅੱਗ ਲੱਗੀ ਆ।
ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਸੀ,
ਉਹਨਾਂ ਚਿਰ ਨੂੰ ਫਾਇਰ ਬ੍ਰਿਗੇਡ ਪਹੁੰਚ ਗਏ ਪੰਜ
ਅੱਧੇ ਘੰਟੇ ਚ ਪਹੁੰਚ ਗਈ ਸੀ
ਤਾਂ ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ,
ਅੱਧੇ ਘੰਟੇ ਤੱਕ ਆ ਗਏ।
ਬਾਕੀ ਹੈਲਪ ਕਰਤੀ ਹੈ ਜੀ ਨਗਰ ਵਾਸੀਆਂ ਨੇ, ਮੇਰੇ ਫਰੈਂਡ।
ਬਾਕੀ ਸਾਰਿਆਂ ਨੇ ਹੈਲਪ ਕੀਤੀ ਹੈ ਆਸ-ਪਾਸ ਵਾਲਿਆਂ ਵੱਲੋਂ।
ਸਾਰਿਆਂ ਨੇ ਹੈਲਪ ਕੀਤੀ, ਕੋਈ ਕਹਿਣ ਵਾਲੀ ਗੱਲ ਨਹੀਂ।
ਇੱਕ ਵੱਡਾ ਹਾਦਸਾ ਜੋ ਹੋਣ ਤੋਂ ਬਚਿਆ, ਬਚਾਅ ਹੋ ਗਿਆ। ਮੋਟਰਸਾਈਕਲ ਸੀ ਸੇਫ ਨੇ, ਅੰਦਰ ਜਿੰਨਾ ਵੀ ਕਾਰੋਬਾਰ ਸੀ ਬਿਲਕੁਲ ਸੇਫ ਹੈ। ਹਾਂ, ਡੀਵੀਆਰ ਜੋ ਕੈਮਰੇ ਸੀਸੀਟੀਵੀ ਉਹ 'ਚ ਕੁਝ ਹੋਰ ਵੀ ਪਤਾ ਲੱਗ ਸਕਦਾ ਹੈ, ਜੋ ਉਹਨਾਂ ਦਾ ਕਹਿਣਾ ਕਿ ਚੈੱਕ ਕੀਤੇ ਜਾਣਗੇ। ਪੁਲਿਸ ਪ੍ਰਸ਼ਾਸਨ ਪਹੁੰਚੇ ਸੀ। ਬਾਕੀ ਜੋ ਵੀ ਅਗਲੀ ਰਿਪੋਰਟ ਹੋਏਗੀ ਮੈਂ ਜਲਦ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ N N R news. Cameraman Sonu ਦੇ ਨਾਲ ਹਰਦੀਪ। N N R news ਤੇ ਤੁਹਾਡਾ ਸਵਾਗਤ ਹੈ। ਮਹਿਤਪੁਰ ਦੇ ਕੁਝ ਤਸਵੀਰਾਂ ਦਿਖਾਵਾਂਗੇ ਕਿ ਦਿਨੇਸ਼ ਮੋਟਰਸ ਜਿੱਥੇ ਕਿ ਅੱਗ ਲੱਗੀ ਸੀ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇੱਧਰ ਦੀਆਂ। ਅਸੀਂ ਗਣੇਸ਼ ਮੋਟਰਸ ਦੇ ਬਿਲਕੁਲ ਸਾਹਮਣੇ ਖੜੇ ਹਾਂ। ਛੱਤ ਦੇ ਉੱਪਰ ਅੱਗ ਲੱਗੀ ਹੈ, ਮੌਕੇ ਤੇ ਫਾਇਰ ਬ੍ਰਿਗੇਡ ਵੀ ਪਹੁੰਚੀ ਹੈ ਔਰ ਦੂਜੀ ਗੱਲ ਕਿ ਪੁਲਿਸ ਮੁਲਾਜ਼ਮ ਵੀ ਇੱਥੇ ਪਹੁੰਚੇ ਹੈ। ਉਸ ਤੋਂ ਬਾਅਦ ਜੋ ਤਸਵੀਰਾਂ ਨੇ ਉਹ ਦਿਖਾਵਾਂਗੇ। ਅੰਦਰ ਬਹੁਤ ਜ਼ਿਆਦਾ ਹਨੇਰਾ, ਨੁਕਸਾਨ ਹੋਣ ਤੋਂ ਬਚਾਅ ਹੋਇਆ। ਤੁਸੀਂ ਦੇਖ ਸਕਦੇ ਹੋ ਦਿਨੇਸ਼ ਮੋਟਰ ਦੇ ਜੋ ਮਾਲਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਇੱਧਰ ਦੀਆਂ ਇੱਧਰ ਬਾਈ ਇਹਦੇ ਨਾਲ ਆਪਾਂ ਚਲ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ। ਵੀਰ ਜੀ, ਅੱਗ ਲੱਗੇ, ਹੁਣ ਤਾਂ ਚੱਲ ਬਚਾਅ ਹੋ ਗਿਆ, ਕੀ ਕੀ ਕਾਰਨ ਕੀ ਸੀ, ਕਿਸ ਤਰ੍ਹਾਂ ਅੱਗ ਲੱਗੀ, ਕੁਝ ਪਤਾ ਲੱਗੇ?
ਹਾਂਜੀ, ਇਹ ਦੇਖੋ ਜੀ, ਅਸੀਂ ਅੱਠ ਕੁ ਵਜੇ ਗਏ ਆ, ਸਾਢੇ ਸੱਤ ਦੀਵਾਲੀ ਦਾ ਸੀਗਾ, ਠੀਕ ਹੈ, ਤੇ ਸੇਲ ਸੂਲ ਕਰਕੇ ਗਏ ਆ, ਕਾਫੀ ਸੇਲ ਹੋਈ ਹੈ। ਤੇ ਕੀ ਕਹਿ ਸਕਦੇ ਜੀ, ਹੁਣ ਪਟਾਕੇ ਦੀਵਾਲੀ ਦੇ ਦਿਨ ਹੈ, ਹੋ ਸਕਦਾ ਉੱਪਰ ਕੋਈ ਪਟਾਕਾ ਡਿੱਗਿਆ।
ਇਹ ਅੱਗ ਕਿੰਨਾ ਕੋ ਟਾਈਮ ਸੀ, ਕਦੋਂ ਅੱਗ ਲੱਗੀ ਹੈ?
ਇਹ ਜੀ ਮੈਨੂੰ ਫੋਨ ਘੱਟੋ ਘੱਟ, ਮੈਂ ਤਾਂ ਨਕੋਦਰ ਤੋਂ ਜੀ ਬਿਲੋਂਗ ਕਰਦਾ, ਠੀਕ ਹੈ ਜੀ, ਤੇ ਮਤਲਬ ਕਾਫੀ ਫੋਨ ਆ ਗਏ ਮੈਨੂੰ ਦੋ ਚਾਰ ਮਿੰਟ 'ਚ ਹੀ ਭਾਜੀ ਹੈਗੀ। ਮੇਰੇ ਕਾਫੀ ਸੱਜਣ ਮਿੱਤਰ ਗੁਆਂਢ ਦੇ ਵਿੱਚ ਵੀ ਹੈਗੇ, ਨਾਲ ਦਾ ਵੀ ਮੈਂ ਸਟੋਰ ਲਿਆ ਹੋਇਆ ਵਾ, ਠੀਕ ਹੈ ਜੀ। ਉਹਨਾਂ ਨੇ ਫੋਨ ਕੀਤਾ ਕਿ ਭਾਜੀ ਆਈ ਅੱਗ ਲੱਗੀ ਉੱਪਰ। ਦੇਖਿਆ ਮੈਂ ਉੱਪਰ ਦੇਖਿਆ ਜੀ, ਕਬਾੜ ਕਾਫੀ ਚੁਕਾ ਦਿੱਤਾ ਸੀਗਾ ਵੀ ਸਾਨੂੰ ਡਰ ਸੀਗਾ ਵੀ ਹਰੇਕ ਸੀਜ਼ਨ ਤੇ ਲਾਈ ਦਾ ਵੀ ਉੱਪਰ ਕਾਫੀ ਕਬਾੜ ਕਬੂੜ ਹੁੰਦਾ, ਕੋਈ ਅੱਗ ਲੱਗਣ ਦਾ ਡਰ ਹੁੰਦਾ ਹੈ ਨਾ ਸਾਰਾ ਕੁਝ। ਫਿਰ ਵੀ ਉੱਪਰੋਂ ਲੱਗਾ ਸੀਗਾ। ਉੱਪਰ ਮੇਰੇ ਹਿਸਾਬ ਨਾਲ ਜੋ ਮੈਨੂੰ ਲੱਗ ਰਿਹਾ ਟੈਂਟ ਵਗੈਰਾ ਸੀ ਪਿੱਛੇ ਨੂੰ ਪਏ ਸੀਗੇ, ਤਾਰਾਂ ਜਾ ਰਹੀਆਂ ਵਾ ਕੇਬਲ ਦੀਆਂ ਜਾਂ ਕੁਛ। ਕੇਬਲ ਵਾਲਿਆਂ ਨੂੰ ਵੀ ਕਿਹਾ, ਨੈੱਟ ਵਾਲਿਆਂ ਵੀ ਤੁਸੀਂ ਤਾਰਾਂ ਕਰ ਲਓ ਭਾਜੀ, ਕਰ ਲੈਂਦੇ ਆ। ਉਹ ਹੋ ਸਕਦਾ ਪਟਾਕੇ ਉੱਤੇ ਪੈ ਗਏ ਹੋਣ। ਬਾਕੀ ਫਾਇਰ ਬ੍ਰਿਗੇਡ ਵਗੈਰਾ ਥੋੜੀ ਜਿਹੀ ਟਾਈਮ ਤੇ ਆ ਗਈ ਸੀਗੀ, ਬਚਾਅ ਹੋ ਗਿਆ।
ਜਿਹਦੇ ਕਰਕੇ ਬਚਾਅ ਹੋ ਗਿਆ। ਮੋਟਰਸਾਈਕਲ ਵਗੈਰਾ ਅੰਦਰ ਹੀ ਖੜੇ ਹੁੰਦੇ ਆ ਸਾਰੇ।
ਹਾਂ, ਮੋਟਰਸਾਈਕਲ ਅੰਦਰ ਬਿਲਕੁਲ ਅੰਦਰ ਹੀ ਖੜੇ, ਸਟਾਕ ਸਾਡਾ ਸੇਫ ਹੈ, ਕੋਈ ਇਦਾਂ ਦੀ ਦਿੱਕਤ ਨਹੀਂ। ਬਾਕੀ ਇਹ ਹੈ ਕੁਆੜ ਜਿਹੜਾ ਚਲੋ ਜੋ ਵੀ ਹੈਗਾ ਪਰਮਾਤਮਾ ਦੇ ਬਚਾਅ ਹੋ ਗਿਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ।
ਜੇਕਰ ਆਪਾਂ ਗੱਲ ਕਰੀਏ ਜਿੱਦਾਂ ਕਿ ਬਾਹਰੋਂ ਇਹ ਨੁਕਸਾਨ, ਕੋਈ ਨੁਕਸਾਨ ਹੋਰ ਹੋਇਆ ਹੋਵੇ?
ਹਾਂਜੀ, ਬਾਹਰੋਂ ਕੁਝ ਨਹੀਂ, ਬਸ ਫਰੰਟ ਤੇ ਆ ਥੋੜੀ ਜੀ, ਨਾਲ ਦੇ ਥੋੜੇ ਜਿਹੇ ਹੈਗੇ ਆ ਜੀ ਬਲੈਤੀਏ, ਮਤਲਬ ਹੁਣ ਉਹ ਬਾਹਰ ਗਏ ਹੋਏ ਆ, ਉਹਨਾਂ ਦਾ ਕੋਈ ਜ਼ਿਆਦਾ ਨਹੀਂ ਕਹਿ ਸਕਦੇ, ਕੋਈ ਹੀਟ ਹੋਈ ਆ, ਕੋਈ ਨੁਕਸਾਨ ਨਹੀਂ ਹੋਇਆ ਜੀ, ਬਿਲਕੁਲ ਠੀਕ ਹੈ।
ਤੁਹਾਨੂੰ ਮੌਕੇ ਤੇ ਕਿਸੇ ਨੇ ਫੋਨ ਕੀਤਾ ਕਿ ਭਾਈ ਅੱਗ ਲੱਗੀ ਹੈ ਉੱਥੇ ਕਿਤੇ?
ਹਾਂਜੀ, ਸਾਰੇ ਨਾਲ ਦੇ ਹੈਗੇ ਆ ਜੀ, ਮੇਰੇ ਫਰੈਂਡ ਹੈਗੇ ਆ, ਸਾਜਨ ਭਾਜੀ ਹੁਣੀ, ਭਾਜੀ ਆਈਓ ਜੀ, ਇਹ ਹੈਗੇ ਜੀ, ਇਹਨਾਂ ਨੇ ਨਾਲ ਹੀ ਫੋਨ ਕੀਤਾ, ਇਹਨਾਂ ਦੇ ਫਾਦਰ ਸਾਹਿਬ ਨੇ ਵੀ ਕੀਤਾ ਵੀ ਬਚਾਅ ਹੋ ਗਿਆ, ਕਹਿੰਦੇ ਵੀ ਆ ਜਾਓ, ਅਸੀਂ ਹੈਗੇ, ਤੁਸੀਂ ਕੋਈ ਗੱਲ ਨਹੀਂ। ਮੈਂ ਕਿਹਾ ਜੀ ਮੈਂ ਨਹੀਂ ਵੀ ਹੈਗਾ, ਗੈਰ ਹਾਜ਼ਰੀ, ਤੁਸੀਂ ਤਾਲਾ ਤੋੜ ਲਓ, ਜੇ ਕੋਈ ਦਿੱਕਤ ਹੈਗੀ ਤਾਂ ਦੇਖ ਲਓ, ਕੋਈ ਬਿਲਕੁਲ ਠੀਕ ਆ।
ਮੌਕੇ ਤੇ ਫਾਇਰ ਬ੍ਰਿਗੇਡ ਪ੍ਰਸ਼ਾਸਨ ਪਹੁੰਚ ਚੁੱਕਿਆ ਸੀ?
ਹਾਂਜੀ, ਮੈਂ ਮੈਂ ਨਕੋਦਰ ਤੋਂ ਆ ਰਿਹਾ ਜੀ, ਅੱਧੇ ਘੰਟਾ ਮੈਨੂੰ ਲੱਗ ਜਾਂਦਾ, ਉਸ ਤੋਂ ਪਹਿਲਾਂ ਪਹੁੰਚ ਚੁੱਕੇ ਸੀ। ਮੇਰੇ ਕਾਫੀ ਫਰੈਂਡ ਸਰਕਲ ਦੇ ਵਿੱਚ ਹੈਗੇ, ਉਹ ਪਹਿਲਾਂ ਹੀ ਉਸ ਤੋਂ ਪਹਿਲਾਂ ਪਹੁੰਚ ਚੁੱਕੇ ਸੀ, ਕੋਈ ਇੱਦਾਂ ਦੀ ਬਿਲਕੁਲ ਠੀਕ।
ਇੱਥੇ ਜੋ ਮੌਕੇ ਤੇ ਸਭ ਤੋਂ ਪਹਿਲਾਂ ਪਹੁੰਚਿਆ ਤੁਹਾਡਾ ਕੋਈ ਇੱਥੇ ਬੰਦਾ ਹੋਵੇ?
ਉਹ ਜੀ ਪਹਿਲਾਂ ਤਾਂ ਚਲੋ ਚੌਂਕੀਦਾਰ ਹੈਗਾ, ਉਸ ਤੋਂ ਪਹਿਲਾਂ ਮੇਰੇ ਆ ਸਾਜਨ ਸਾਜ ਰਾਜਨ ਭਾਜੀ ਆਈਓ ਜਰਾ, ਠੀਕ ਹੈ ਜੀ, ਇਹਨਾਂ ਨੇ ਮੈਨੂੰ ਫੋਨ ਕੀਤਾ ਸੀ।
ਤੁਸੀਂ ਫੋਨ ਤੁਸੀਂ ਫੋਨ ਕੀਤਾ ਸੀਗਾ?
ਨਹੀਂ, ਐਕਚੁਅਲੀ ਮੈਂ ਨਹੀਂ, ਮੈਂ ਬ੍ਰਦਰ ਸੀ ਮੇਰਾ, ਉਹਨੇ ਫੋਨ ਕੀਤਾ ਸੀ।
ਬ੍ਰਦਰ ਸੀਗੇ ਜੋ ਜੋ ਉਹਨਾਂ ਨੇ ਤੁਹਾਨੂੰ ਦੱਸਿਆ ਹੋਣਾ ਕੀ ਹਾਲਾਤ, ਕਿੰਨਾ ਕਿਉਂ ਭਿਆਨਕ ਅੱਗ ਸੀ ਜਦੋਂ ਲੱਗੀ ਹੋਈ ਸੀ ਇੱਥੇ?
ਹਾਂਜੀ। ਅੱਗ ਤਾਂ ਕਾਫੀ ਜ਼ਿਆਦਾ ਸੀਗੀ, ਪਹਿਲਾਂ ਥੋੜ੍ਹੀ ਹਲਕੀ ਅੱਗ ਹੋਈ, ਉੱਪਰ ਤੇਲ ਵਗੈਰਾ ਹੈਗਾ ਸੀਗਾ, ਉਹਦੀ ਅੱਗ ਬਹੁਤ ਤੇਜ਼ ਹੋ ਗਈ।
ਉੱਪਰ ਸਮਾਨ ਕੀ ਕੀ ਪਿਆ ਸੀਗਾ ਜੋ ਛੱਤ ਦੇ?
ਸਮਾਨ ਨਹੀਂ ਭਾਜੀ ਪਤਾ, ਸਮਾਨ ਕਬਾੜ ਹੀ ਸੀਗਾ ਇਹਨਾਂ ਦਾ, ਟਾਇਰ ਵਗੈਰਾ ਸੀਗੇ।
ਕਬਾੜੀ ਸੀ, ਉਹਦੇ ਕਰਕੇ ਲੱਗੀ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗਣੇਸ਼ ਮੋਟਰ ਦੀਆਂ ਤਸਵੀਰਾਂ ਨੇ। ਅੱਗੇ ਇਹ ਸਾਹਮਣੇ ਜੋ ਟੈਂਟ ਦਾ ਜ਼ਿਕਰ ਹੁੰਦਾ ਤਾਂ ਇਹ ਟੈਂਟ ਦਾ ਤਸਵੀਰ ਪਿਆ, ਕਹਿੰਦੇ ਕਿ ਉੱਪਰ ਟੈਂਟ ਲੱਗਿਆ ਹੋਇਆ ਸੀ ਜਿਸ ਕਰਕੇ ਅੱਗ ਲੱਗੀ ਹੈ। ਦੂਜੇ ਪਾਸੇ ਇੱਕ ਹੋਰ ਗੱਲ ਸਾਹਮਣੇ ਆਈ ਹੈ ਕਿ ਉੱਪਰ ਕੁਛ ਕਬਾੜ ਪਿਆ ਸੀ, ਪਰ ਸਮਾਨ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ, ਮੋਟਰਸਾਈਕਲਾਂ ਦਾ ਨੁਕਸਾਨ ਹੋਇਆ, ਪ੍ਰਮਾਤਮਾ ਦੀ ਕਿਰਪਾ ਰਹੀ ਹੈ। ਤਾਂ ਇੱਧਰ ਤਸਵੀਰਾਂ ਦੇਖ ਸਕਦੇ ਹੋ। ਬਾਈ ਜੀ, ਤੁਸੀਂ ਇੱਥੇ ਕੰਮ ਕਰਦੇ ਹੋ, ਕੀ ਕਰਦੇ ਹੋ?
ਚੌਂਕੀਦਾਰ ਸਿਕਿਉਰਿਟੀ ਗਾਰਡ।
ਤੁਸੀਂ ਇੱਥੇ ਚੌਂਕੀਦਾਰ ਹੋ, ਤੁਸੀਂ ਇੱਥੇ ਸੀ ਮੌਜੂਦ?
ਹਾਂਜੀ। ਨਹੀਂ, ਮੈਂ ਭਾਜੀ ਨਹੀਂ ਸੀ, ਮੇਰਾ ਬ- ਬੰਦਾ ਇੱਕ ਇੱਥੇ ਪਹਿਲਾਂ ਆ ਗਿਆ ਸੀਗਾ। ਅਸੀਂ ਦੋ ਚੌਂਕੀਦਾਰ ਆ, ਸਾਡੇ ਦੋ ਸਟੋਰ ਆ ਜਿੱਦਾਂ, ਇਹਨਾਂ ਦੀ ਡਿਊਟੀ ਉਧਰ ਹੁੰਦੀ ਆ।
ਜਦੋਂ ਤੁਸੀਂ ਇੱਥੇ, ਤੁਹਾਡੀ ਡਿਊਟੀ ਇੱਥੇ ਸੀ ਜਾਂ ਕਿ ਕਿੱਦਾਂ ਦਾ ਕੀ ਕੋਈ ਪਤਾ ਲੱਗਾ ਤੁਸੀਂ ਮੌਕੇ ਸੀ ਜਾਂ ਕਿਸ ਤਰ੍ਹਾਂ ਲੱਗੀ, ਕੀ ਹੋਇਆ?
ਹਾਂਜੀ। ਮੈਂ ਮੌਕੇ ਮੈਂ ਮੌਕੇ ਤੇ ਨਹੀਂ, ਸਾਡੇ ਭਾਜੀ ਨੇ ਮੌਕੇ ਤੇ ਸੀਗੇ, ਇਹਨਾਂ ਨੇ ਫੋਨ ਕੀਤਾ।
ਨਹੀਂ ਮੌਕੇ ਤੇ ਸੀਗੇ ਤੁਸੀਂ, ਕਿਸ ਤਰ੍ਹਾਂ ਅੱਗ ਲੱਗੀ ਤੁਹਾਨੂੰ ਪਤਾ ਲੱਗਿਆ ਕੁਛ?
ਹਾਂ, ਮੌਕੇ ਤੇ ਸੀਗੇ।
ਭਾਜੀ ਮੈਂ ਇੱਥੇ ਆਇਆ ਸਾਢੇ ਅੱਠ ਵਜੇ, ਸਾਢੇ ਅੱਠ ਵਜੇ ਆਇਆ, ਕੋਈ ਪੌਣੇ ਕੁ ਨੌ ਵਜੇ ਇੱਥੇ ਬੰਦੇ ਆਏ ਭੱਜੇ ਦੋ ਮੇਰੇ ਕੋਲ। ਮੈਨੂੰ ਕਹਿੰਦੇ ਵੀ ਇੱਦਾਂ ਕਰਕੇ ਉੱਤੇ ਧੂੰਆਂ ਨਿਕਲਦਾ। ਮੈਂ ਪਿੱਛੇ ਹੋ ਕੇ ਵੇਖਿਆ ਤੇ ਉੱਤੋਂ ਭਾੜਾ ਮੜ ਮੱਚਣ ਡਿਆ। ਫਿਰ ਮੈਂ ਇੱਥੋਂ ਭੱਜਾ, ਮੈਂ ਜਾ ਕੇ ਤੇ ਉਧਰ ਬੂਹਾ ਖਲਾਇਆ ਕਿਸੇ ਦਾ, ਉਧਰੋਂ ਖਲਾ ਕੇ।
ਕੁਛ ਗੱਲਾਂ ਇਹ ਵੀ ਉੱਠ ਰਹੀਆਂ, ਕਹਿੰਦੇ ਸਾਨੂੰ ਕਿਸ ਤੇ ਸ਼ੱਕ ਵਗੈਰਾ, ਇਦਾਂ ਦੀਆਂ ਗੱਲਾਂ ਵੀ ਹੋ ਰਹੀਆਂ ਵਾ।
ਨਹੀਂ,
ਸ਼ੱਕ ਤੇ ਉਹ ਇਦਾਂ ਦਾ ਤਾਂ ਕੋਈ ਰੋਲਾ ਨਹੀਂ, ਜਿੰਦੇ ਲੱਗੇ ਭਾਜੀ ਇੱਥੇ ਬੰਦੇ ਆ, ਹੋਰ ਕਿੱਧਰ ਦੀ ਚੜਨਾ ਉਹਨਾਂ ਨੇ, ਪਹਿਲਾਂ ਇਹ ਦੱਸੋ।
ਇੱਦਾਂ ਦਾ ਕੋਈ ਰੌਲਾ ਨਹੀਂ। ਜਿੰਦੇ ਲੱਗੇ ਚਾਰ
ਇਹ ਤਾਂ ਐਵੇਂ ਬਸ ਕੀ ਵਾਧੂ ਦੀਆਂ ਗੱਲਾਂ ਬਣਾਉਣ ਵਾਲੀ ਗੱਲ ਆ, ਜਿੱਦਾਂ ਨਾ ਕੋਈ ਰੰਜਿਸ਼ਬਾਜੀ ਕਰਨੀ ਆ ਜਾਂ ਉਹਨਾਂ ਨਾਲ ਕਰਨੀ ਜਾਂ ਉਹ ਜਿਨ੍ਹਾਂ ਨਾਲ ਕੋਈ ਰੋਲਾ ਗੋਲਾ ਚੱਲਦਾ ਏਜੰਸੀ ਲਈ ਆ, ਏਦਾਂ ਦਾ ਕੋਈ ਰੋਲਾ ਨਹੀਂਗਾ ਭਾਜੀ।
ਭਾਜੀ, ਚਾਰ ਸਵੇਰੇ ਜਿੰਦੇ ਲੱਗੇ ਆ। ਫੇਰ ਜਿੰਦੇ ਲੱਗੇ, ਮੈਂ ਉਧਰ ਹੀ ਜਾ ਕੇ ਵੇਖਿਆ। ਮੈਂ ਪਹਿਲੋਂ ਪੌੜੀ ਵੇਖਦਾ ਰਿਹਾ, ਪੌੜੀ ਨਹੀਂ ਕਿਸੇ ਦੀ। ਮੈਂ ਉਧਰ ਹੀ ਜਾ ਕੇ ਕਿਸੇ ਦੇ ਘਰੋਂ ਬੂਹਾ ਖਲਾ ਕੇ ਉਧਰੋਂ ਵੇਖਿਆ ਤੇ ਉੱਤੇ ਅੱਗ ਲੱਗੀ ਆ।
ਇੱਥੇ ਦੋ ਚੌਂਕੀਦਾਰ ਆ ਭਾਜੀ ਇੱਥੇ।
ਫੇਰ ਥੱਲੇ ਭੱਜੇ ਆ, ਫੇਰ ਆਉਂਦਿਆਂ ਨੂੰ ਵੇਖਿਆ ਤਾਂ ਇਹ ਜਿੰਦੇ ਭੰਨਣ ਡਏ ਆ। ਜਿੰਦਾ ਜਿੰਦਾ ਭੰਨ ਕੇ ਤਾਂ ਵੇਖਿਆ ਤਾਂ ਅੱਗ ਉੱਤੇ ਪੌੜੀਆਂ ਤੱਕ ਆ ਗਈ ਆ।
ਦੋ ਚੌਂਕੀਦਾਰ ਇੱਥੇ ਹੁੰਦੇ ਆ, ਏਦਾਂ ਦਾ ਕੋਈ ਰੋਲਾ ਗੋਲਾ ਨਹੀਂਗਾ ਭਾਜੀ। ਗੱਲ ਬਣਾਉਣੀ ਜਿਹੜੀ ਮਰਜ਼ੀ ਬਣਾਈ ਜਾਓ, ਵੀ ਮੰਨ ਲਓ ਮੈਂ ਫਲਾਨਾ ਹੋ ਗਿਆ, ਢਮਕਾਨਾ ਹੋ ਗਿਆ, ਏਦਾਂ ਦਾ ਕੋਈ ਰੋਲਾ ਗੋਲਾ ਨਹੀਂਗਾ ਭਾਜੀ ਯਾਰ। ਇੱਥੇ ਚੌਂਕੀਦਾਰ ਮੌਜੂਦ ਆ ਭਾਜੀ।
ਤਾਂ ਤਸਵੀਰਾਂ ਗਣੇਸ਼ ਮੋਟਰਸ ਦੀਆਂ ਤਸਵੀਰਾਂ ਨੇ ਜੋ ਤੁਸੀਂ ਦੇਖ ਸਕਦੇ ਹੋ। ਉੱਪਰ ਜੋ ਇਸ ਸਾਹਮਣੇ ਜੋ ਫਰੰਟ ਏਜੰਸੀ ਦਾ, ਤਾਂ ਉੱਪਰ ਜਿੱਦਾਂ ਕਬਾੜ ਪੈਸਾ, ਆਪਾਂ ਜਿੱਦਾਂ ਕਿ ਕੋਠੇ ਤੇ ਕਹਿ ਸਕਦੇ ਹਾਂ ਕਿ ਉੱਪਰ ਪੈਸੇ ਕਿ ਟੈਂਟ ਲੱਗਿਆ ਸੀ, ਉਸ ਦਾ ਕਾਰਨ ਵੀ ਮੰਨਿਆ ਜਾ ਸਕਦਾ। ਪਰ ਕਿਤੇ ਨਾ ਕਿਤੇ ਇੱਕ ਦੁੱਧ ਵਾਲੀ ਹੈ, ਜਦੋਂ ਕੋਈ ਪਟਾਕਾ ਅਸਤਬਾਜ਼ੀ ਜਦੋਂ ਉੱਪਰ ਡਿੱਗਦੀ ਹੈ ਤਾਂ ਜਦੋਂ ਕਬਾੜ ਪੈਸਾ ਤਾਂ ਉਸ ਦਾ ਵੀ ਕਾਰਨ ਬਣ ਸਕਦਾ। ਤਾਂ ਇੱਥੇ ਇੱਧਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਹਾਂ ਵੀਰ ਜੀ, ਤੁਸੀਂ ਵੀ ਮੌਕੇ ਤੇ ਪਹੁੰਚੇ ਹੋਏ ਹੋ, ਕੁਝ ਕਹਿਣਾ ਚਾਹੋਗੇ?
ਠੀਕ ਹੈ ਜੀ, ਬਚਾਅ ਹੋ ਗਿਆ।
ਬਚਾਅ ਹੋ ਗਿਆ, ਚਲੋ ਸ਼ੁਕਰ ਹੈ ਪਰਮਾਤਮਾ ਦਾ ਬਚਾਅ ਹੋ ਗਿਆ।
ਬਾਕੀ ਇਨਵੈਸਟੀਗੇਸ਼ਨ ਕਰਦੇ ਹਾਂ ਆਪਾਂ, ਕਰਦੇ ਹਾਂ ਰਿਪੋਰਟ ਵਗੈਰਾ।
ਕੋਈ ਲੱਗਦਾ ਹੈ ਕਿ ਲੱਗਦਾ ਹੈ ਕੀ ਹੈ ਕਿ ਕੋਈ ਕਾਰਨ? ਤੁਸੀਂ ਵੀ ਕਾਫੀ ਟਾਈਮ ਤੋਂ ਏਜੰਸੀ ਦੇ ਵਿੱਚ ਹੀ ਹੋ,
ਨਹੀਂ, ਕਾਫੀ ਟਾਈਮ ਤੋਂ ਨਹੀਂ, ਥੋੜਾ ਟਾਈਮ ਹੋਇਆ।
ਕਿ ਕੋਈ ਕਾਰਨ ਪਤਾ ਲੱਗਦਾ ਕਿ ਇੱਕ ਬੰਦੇ ਦੇ ਇੱਕ ਸੋਚ ਮਾਈਂਡ ਹੁੰਦਾ ਭਾਈ ਇਸ ਤਰ੍ਹਾਂ ਇਹ ਹੋਇਆ?
ਇਹ ਦੇਖੋ ਜੀ, ਆਪਾਂ ਕੈਮਰੇ ਚੈੱਕ ਕਰਾਉਂਦੇ ਆ, ਰੱਬ ਕਰੇ ਤਾਂ ਕੁਦਰਤੀ ਹੋਵੇ, ਬਾਕੀ ਜੇ ਉੱਦਾਂ ਹੋਵੇ ਤਾਂ ਪਤਾ ਲੱਗ ਜਾਣਾ।
ਕੀ ਲੱਗਦਾ ਕੀ ਹੈ, ਕੁਦਰਤੀ ਹੈ ਜਾਂ ਕਿਸ ਨੂੰ ਕੋਈ ਛੇੜਛਾੜ ਕੀਤੀ ਹੈ?
ਇਹ ਮੈਂ ਤੁਹਾਨੂੰ ਕਹਿ ਰਿਹਾ, ਕੈਮਰਾ ਚੈੱਕ ਕਰਾਵਾਂਗੇ ਫਿਰ ਪਤਾ ਲੱਗੂ, ਜੇ ਕੋਈ ਮੂਹਰੇ ਹਰਕਤ ਹੁੰਦੀ ਪਤਾ ਲੱਗ ਜਾਣਾ। ਠੀਕ ਹੈ,
ਤਾਂ ਤੁਸੀਂ ਵੀਰ ਜੀ ਇਸ ਤਰ੍ਹਾਂ ਪਹਿਲਾਂ ਏਜੰਸੀ ਹੋਰ ਕੋਲ ਸੀ, ਤੁਸੀਂ ਬਾਅਦ ਚ ਤੁਸੀਂ ਲਈ ਹੈ ਕੋਈ? ਪਹਿਲਾਂ ਜੋ ਏਜੰਸੀ ਦੇ ਮਾਲਕ ਸੀ ਗਣੇਸ਼ ਚੋਪੜੇ ਨਾਲ ਹੀ ਆਏ ਸਾਰੇ।
ਇੱਥੇ ਹੀ ਆ ਵੀਰ ਜੀ, ਉਹ ਵੀ ਹਰਗੋਬਿੰਦ ਚੋਪੜਾ ਜੀ ਨਾਲ ਹੀ ਖੜੇ ਨੇ। ਹਾਂਜੀ।
ਤਾਂ ਇਹ ਤਸਵੀਰਾਂ ਮਹਿਤਪੁਰ ਦੇ ਨੇ। ਹੋਰ ਵੀਰ ਜੀ ਕੁਝ ਕਹਿਣਾ ਚਾਹੋ ਤਾਂ ਉਹਨੂੰ ਕਿਸੇ ਤੋਂ ਕੋਈ ਸ਼ੱਕ ਡਾਊਟ ਹੋਵੇ?
ਨਹੀਂ ਜੀ, ਸ਼ੱਕ ਕਿਸੇ ਤੇ ਨਹੀਂ ਹੈ ਤੇ ਮੇਰੇ ਹਿਸਾਬ ਨਾਲ ਤਾਂ ਕੁਦਰਤੀ ਹੈ ਜੀ, ਜੋ ਉੱਪਰੋਂ ਲੱਗ ਰਿਹਾ ਕਾਫੀ ਸਾਈਡ ਤੋਂ ਹੀ ਹੈ ਜੀ, ਮੈਨੂੰ ਤਾਂ ਲੱਗ ਰਿਹਾ ਪਟਾਕੇ ਤੋਂ ਹੀ ਆ, ਬਾਕੀ ਕੁਦਰਤ ਹੈ, ਹੋਰ ਚੁੱਕਿਆ ਨਹੀਂ ਹਨਾ।
ਭਾਜੀ ਪਟਾਕੇ ਪਟੂਕੇ ਤਾਂ ਹੋਰ ਕੋਈ ਚੱਕਰ ਨਹੀਂ ਗਾ,
ਪਟਾਕਾ ਪਟੂਕਾ ਤੋਂ ਕਿਉਂਕਿ
ਕੈਮਰਿਆਂ ਤੋਂ
ਪਟਾਕੇ ਪਟੂਕੇ ਤੋਂ ਹੀ ਆ
ਤੁਹਾਡੇ ਬੰਦਿਆਂ ਦੇ
ਬਾਕੀ ਪਤਾ ਲੱਗ ਜਾਣਾ, ਕੋਈ ਸ਼ਰਾਰਤ ਨਹੀਂ, ਕਿਉਂਕਿ ਚੌਂਕੀਦਾਰ ਆ ਸੱਤ ਵਜੇ ਦਾ ਹੈਗਾ ਜੀ, ਦੋ ਬੰਦੇ ਰੱਖੇ ਇਸੇ ਲਈ।
ਬਾਕੀ ਤਾਂ ਉਹ ਚੌਂਕੇ।
ਇੱਕ ਗੱਲ ਹੋਰ ਵੀ, ਤੁਸੀਂ ਤਾਂ ਥੋੜੇ ਲੇਟ ਪਹੁੰਚੋ, ਪਰ ਆਸ-ਪਾਸ ਦੇ ਬੰਦੇ ਸਾਰੇ ਅੱਗ ਨੂੰ ਬੁਝਾਉਣ ਚ ਲੱਗੇ ਸੀ, ਫਾਇਰ ਬ੍ਰਿਗੇਡ।
ਹਾਂਜੀ, ਨਹੀਂ ਚੌਂਕੀਦਾਰ ਹੈਗਾ, ਜਿੱਦਾਂ ਮੇਰਾ ਬੰਦਾ ਹੀ ਆ ਜੀ, ਮੈਂ ਹੋ ਗਿਆ ਜਾਂ ਹੋ ਗਿਆ, ਕੈਮਰੇ ਲੱਗੇ ਆ।
ਹਾਂ,
ਹੁਣ ਇਹਨਾਂ ਨੇ ਵੀ ਦੇਖਿਆ, ਇੱਥੇ ਬੈਠੇ ਹੁੰਦੇ ਆ ਸਾਹਮਣੇ ਬੈਠੇ, ਕਹਿੰਦੇ ਵੀ ਕੋਈ ਨਹੀਂ, ਅੱਠ ਵਜੇ ਦੇ ਬਿਲੋਂਗ ਕਰਦੇ ਆ, ਮਤਲਬ ਅੱਠ ਵਜੇ ਦੇ, ਕਹਿੰਦੇ ਨਹੀਂ ਕੋਈ ਨਹੀਂ, ਪਟਾਕੇ ਤੋਂ ਹੀ ਹੋ ਸਕਦਾ, ਬਾਕੀ ਕੁਝ ਕਹਿ ਨਹੀਂ ਸਕਦੇ। ਕੈਮਰੇ ਅਸੀਂ ਕੱਲ੍ਹ ਨੂੰ ਸਵੇਰੇ ਚੈੱਕ ਕਰਾਂਗੇ, ਹੁਣ ਲਾਈਟ ਬੰਦ ਹੋਈ ਆ, ਸਾਰਾ ਡੀਵੀਆਰ ਵਗੈਰਾ ਸੜ ਗਿਆ ਹੋਇਆ ਵਾ, ਉਹ ਦੇਖਾਂਗੇ ਜੀ।
ਤਾਂ ਮਹਿਤਪੁਰ ਗਣੇਸ਼ ਮੋਟਰਸ ਏਜੰਸੀ ਦੀਆਂ ਤਸਵੀਰਾਂ ਨੇ।
ਭਾਜੀ ਮੈਂ ਮੈਂ ਇੱਥੇ ਸੀਗਾ, ਕੋਈ ਇਦਾਂ ਦੀ ਗੱਲਬਾਤ ਨਹੀਂ ਕਿ ਮੈਂ ਇੱਥੋਂ ਉੱਠਿਆ ਵਾਂ, ਇੱਥੇ ਬੰਦੇ ਆਏ ਦੋ, ਮੈਨੂੰ ਕਹਿੰਦੇ ਵੀ ਇਦਾਂ ਕਰਕੇ ਅੱਗ ਲੱਗੀ ਤੇ ਮੈਂ ਵੇਖਿਆ ਤੇ ਉੱਤੇ ਭੜਾਂਬੜ ਮੱਚਣ ਡਿਆ।
ਪੁਲਿਸ, ਹਾਂਜੀ,
ਇਧਰੋਂ ਭੱਜ ਕੇ ਗਿਆ, ਉਧਰੋਂ ਜਾ ਕੇ ਇਹਦਾ ਬੂਹਾ ਖਲਾ ਕੇ ਉਧਰੋਂ ਵੇਖ ਕੇ ਫੇਰ ਇਧਰ ਨੂੰ ਭੱਜੇ ਆ ਤੇ ਇਧਰ ਨੂੰ ਆ ਕੇ ਤਾਲਾ ਤੋੜਿਆ, ਤਾਲਾ ਤੋੜ ਕੇ ਉੱਤੇ ਵੇਖਿਆ ਤਾਂ ਬੜੀ ਜ਼ਿਆਦਾ ਅੱਗ ਲੱਗੀ ਆ।
ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਸੀ,
ਉਹਨਾਂ ਚਿਰ ਨੂੰ ਫਾਇਰ ਬ੍ਰਿਗੇਡ ਪਹੁੰਚ ਗਏ ਪਾਣੀ
ਅੱਧੇ ਘੰਟੇ ਚ ਪਹੁੰਚ ਗਈ ਸੀ,
ਤਾਂ ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ,
ਅੱਧੇ ਘੰਟੇ ਤੱਕ ਆ ਗਏ।
ਬਾਕੀ ਹੈਲਪ ਕਰਤੀ ਹੈ ਜੀ ਨਗਰ ਨਿਵਾਸੀਆਂ ਨੇ, ਮੇਰੇ ਫਰੈਂਡ।
ਬਾਕੀ ਸਾਰਿਆਂ ਨੇ ਹੈਲਪ ਕੀਤੀ ਹੈ ਆਸ-ਪਾਸ ਵਾਲੇ।
ਸਾਰਿਆਂ ਨੇ ਹੈਲਪ ਕੀਤੀ, ਕੋਈ ਕਹਿਣ ਵਾਲੀ ਗੱਲ ਨਹੀਂ।
ਔਰ ਇੱਕ ਵੱਡਾ ਹਾਦਸਾ ਜੋ ਹੋਣ ਤੋਂ ਬਚਿਆ, ਬਚਾਅ ਹੋ ਗਿਆ। ਮੋਟਰਸਾਈਕਲ ਸੀ ਸੇਫ ਨੇ, ਅੰਦਰ ਜਿੰਨਾ ਵੀ ਕਾਰੋਬਾਰ ਸੀ ਬਿਲਕੁਲ ਸੇਫ ਹੈ। ਹਾਂ, ਡੀਵੀਆਰ ਜੋ ਕੈਮਰੇ ਸੀਸੀਟੀਵੀ ਉਹ 'ਚ ਕੁਝ ਹੋਰ ਵੀ ਪਤਾ ਲੱਗ ਸਕਦਾ ਜੋ ਉਹਨਾਂ ਦਾ ਕਹਿਣਾ ਕਿ ਚੈੱਕ ਕੀਤੇ ਜਾਣਗੇ। ਪੁਲਿਸ ਪ੍ਰਸ਼ਾਸਨ ਪਹੁੰਚੇ ਸੀ। ਬਾਕੀ ਜੋ ਵੀ ਅਗਲੀ ਰਿਪੋਰਟ ਹੋਏਗੀ ਮੈਂ ਜਲਦ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ N N R news. Cameraman Sonu ਦੇ ਨਾਲ ਹਰਦੀਪ।